ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਹੀ ਪਸ਼ੂ ਆ ਬਾਈ ਦੇ, ਇੱਕ ਬਾਈ ਮੱਝ ਅੰਦਰ ਖੜੀ ਹੈ ਤੇ ਇੱਕ ਇਹ ਵਿਕਰੀ ਲਈ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਨਾਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਐਡਰੈਸ ਆਪਣਾ ਜੀ ਸੇਲਬਰਾ ਗਾ, ਰਾਮਪੁਰੇ ਫੂਲ ਚ।
ਹੂੰ ਠੀਕ ਆ।
ਤੇ
ਪਿੰਡ ਸੇਲਬਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ?
ਹਾਂਜੀ ਹਾਂਜੀ ਹਾਂ।
ਨੇੜੇ ਬਾਈ ਰਾਮਪੁਰਾ ਸ਼ਹਿਰ ਰਹਿ ਗਿਆ ਤੇ ਭਾਈ ਰੂਪਾ ਤੇ ਗੁੰਮਟੀ ਪਿੰਡ ਵੀ ਨੇੜੇ ਹੈ ਨਾ?
ਹਾਂਜੀ, ਗੋਮਤੀ ਪਿੰਡ, ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਛਿਆਸੀ ਨੌ ਸੌ ਚੁਰਾਨਵੇਂ ਬਵੰਜਾ ਜ਼ੀਰੋ ਇਕਹੱਤਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਬਈ ਦੂਜਾ ਸੂਆ ਸੂਣਾ ਮੱਝ ਨੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਅੱਜ ਚੌਦਾਂ ਤਰੀਕ ਹੋ ਗਈ ਹੈ ਨਾ?
ਹਾਂਜੀ ਹਾਂ।
ਠੀਕ ਆ ਬਾਈ, ਤਿੰਨ ਚਾਰ ਦਿਨ ਲੈਂਦੀ ਆ ਕਰਮ ਵਾਲੀ। ਫੇਸ ਬੜਾ ਚੰਗਾ ਯਾਰ ਹਨਾ, ਸਿੰਗ ਆ ਜਿਹੜਾ ਬਾਈ ਬਿਲਕੁਲ ਨਾਲੋਂ ਮੋੜਿਆ ਵਾ, ਕੁਆਲਿਟੀ ਚੰਗੀ ਆ, ਪਤਲੇ ਸਿੰਗ ਦੀ ਮੱਝ ਆ ਬਾਈ।
ਹਾਂਜੀ ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪਹਿਲੇ ਸੂਏ ਸਤਾਰਾਂ ਲੀਟਰ ਸੀ ਇਹਦੇ ਥੱਲੇ।
ਪਹਿਲੇ ਸੂਏ ਸਤਾਰਾਂ ਲੀਟਰ ਦੁੱਧ ਬਾਈ ਨੇ ਚੋਇਆਗਾ। ਫੁੱਲ ਰਾਜੀ ਆ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਪਿੱਠ ਪੁੜਾ ਬਹੁਤ ਚੰਗਾ, ਲੇਵਾ ਬੜਾ ਕਮਾਲ ਦਾ, ਗਾਵਾਂ ਵਰਗਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਖੋਲ ਦੋ ਬਾਈ, ਮੜੀ ਤੋੜ ਕੇ ਦਿਖਾ ਦੋ।
ਦਿਖਾ ਦਿੰਦੇ।
ਫੇਸ ਬਹੁਤ ਚੰਗਾ, ਜਾਤ ਬਰੀਡ ਚੰਗੀ ਆ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣਾ, ਥੋੜਾ ਜਿਹਾ ਮੇਥੋਂ ਉੱਪਰਾ ਜ਼ਰੂਰ ਮੰਨੂਗੀ ਬਾਈ। ਤੇ ਲੇਵਾ ਜਿਹੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਟ।
ਉਧਰ ਪਾਣੀ ਤੇ ਲੈ ਜਾਵੇ।
ਹਾਂਜੀ,
ਤੋਰਾ ਚੈੱਕ ਕਰੋ ਬਾਈ ਝੋਟੀ ਦਾ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੋਜੀ ਫੁੱਲ ਆ ਬਈ, ਗੋਲ ਗੋਲ ਪਈ ਆ ਚਾਰ ਸਪੇਰੇ ਤੋਂ, ਤੇ ਥਣ ਬੜਾ ਕਮਾਲ ਦਾ। ਥੋੜਾ ਜੱਕਦੀ ਆ ਮੱਝ, ਕੋਈ ਨਹੀਂ ਬਚਾ ਕੇ ਜੇ ਲੈ ਜਾ।
ਇਹ ਡਰਦੀ ਆ ਨਾ ਜੀ ਥੋੜਾ ਜਿਹਾ।
ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਵੀ ਬਾਈ ਕਹਿੰਦਾ ਨੰਬਰ ਵਨ ਹੈਗੀ।
ਆ ਜਾ ਆ ਜਾ।
ਤੋਰਾ ਤਾਰਾ ਕਮਾਲ ਆ, ਥੋੜਾ ਡਰਦੀ ਜ਼ਰੂਰ ਆ ਬਈ, ਤੇ ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਮੁੱਲ ਕੀ ਆ ਵੀਰੇ ਇਹਦਾ? ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ।
ਹਟ ਜਾ।
ਬੰਦ ਵੀਰੇ ਬੰਦ। ਝੋਟੀ ਚੰਗੀ ਆ ਬਈ, ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.